ਅਸਲਾਮ ਵਾਲੇਕੁਮ
ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣਗੇ। ਜ਼ਕਰੀਆ, ਅੱਜ ਦੇ ਹਾਲਾਤ ਦੇ ਹਿਸਾਬ ਨਾਲ ਨਾ ਬਾਈ ਰਣਜੀਤ Singh ਢੱਡਿਆਂ ਵਾਲਿਆਂ ਦੀ ਇੱਕ ਆਪਾਂ ਵੀਡੀਓ ਲੈ ਕੇ ਆਏ ਆਂ, ਜਿਹਦੇ ਵਿੱਚ ਉਹ ਗੱਲ ਕਰ ਰਹੇ ਨੇ ਕਿ ਆਪਣੇ ਆਪ ਨੂੰ ਮਜ਼ਬੂਤ ਕਿਵੇਂ ਕਰਨਾ ਹੈ, ਸਟਰੋਂਗ ਕਿਵੇਂ ਕਰਨਾ ਹੈ ਤੇ ਜਿਹੜੇ ਹਾਲਾਤ ਚੱਲ ਰਹੇ ਨੇ ਉਹਨਾਂ 'ਚ ਕਾਇਮ ਕਿਵੇਂ ਰਹਿਣਾ ਹੈ। ਤੇ ਇਹ ਵੀਡੀਓ
Don't be panic, ਯਾਨੀ ਕਿ ਪੈਨਿਕ ਨਹੀਂ ਹੋਣਾ।
ਪੈਨਿਕ ਨਹੀਂ ਹੋਣਾ ਤੇ
ਸਾਡੇ ਤੇ ਭੀੜ ਪੈ ਗਈ, ਦੁੱਖ ਦੇ ਵਿੱਚ ਆ, ਸਾਡੀ ਕੌਮ ਹੀ ਦੁਖੀ ਹੈ ਅੱਜ, ਕੀ ਕਰੀਏ ਜੀ? ਐ ਨਹੀਂ ਹੁੰਦਾ ਹੁੰਦਾ। ਬੰਦਾ ਪਾਣੀ ਦੇ ਵਿੱਚ ਛਾਲ ਮਾਰ ਜਾਵੇ ਤੇ ਡੁੱਬਣ ਲੱਗ ਪਵੇ ਤੇ ਫਿਰ ਕਹਵੇ, "ਹੁਣ ਮੇਰਾ ਕਰੋ ਕੁਛ, ਹੁਣ ਮੇਰਾ ਕਰੋ ਕੁਛ।" ਫਿਰ ਸਾਡੇ ਬੰਦੇ ਕੁਛ ਜਿਹੜੇ ਟੈਂਪਰੇਰੀ ਥੋੜ੍ਹੇ ਟਾਈਮ ਵਾਸਤੇ ਉਹਨੂੰ ਡੁੱਬਦੇ ਨੂੰ ਕੱਢਦੇ ਐ, ਥੋੜ੍ਹੇ ਚਿਰ ਵਾਸਤੇ ਡੁੱਬਦੇ ਨੂੰ ਕੱਢ ਵੀ ਦੇਣਗੇ, ਉਹ ਤੇ ਸਦਾ ਤੂੰ ਸਹਾਰਾ ਭਾਲਦਾ ਰਹੇਂਗਾ, ਮੈਂ ਡੁੱਬਿਆ ਮੈਨੂੰ ਕੱਢੋ, ਮੈਂ ਡੁੱਬਿਆ ਮੈਨੂੰ ਕੱਢੋ। ਜਿਹੜਾ ਬੰਦਾ ਹੁਣ ਮੰਨ ਲਓ ਮੇਰੇ ਨਾਲ ਗੱਲ ਕਰਦਾ, ਮੰਨ ਲਓ ਮੇਰੇ ਨਾਲ ਪ੍ਰੇਮ ਕਰਦਾ ਬੰਦਾ, ਤੇ ਮੈਨੂੰ ਆ ਕੇ, ਹੁਣ ਆਹ ਦੁੱਖ ਹੈ, ਇਹਦੇ ਬਾਰੇ ਕੀ ਕਰੀਏ Bhai ਸਾਹਿਬ? ਚਲੋ ਮੈਂ ਉਹਨੂੰ ਦੱਸਤਾ, 6 ਕੁ ਮਹੀਨਿਆਂ ਬਾਅਦ ਫੇਰ ਆ ਗਿਆ, ਹੁਣ ਇਹਦਾ ਕਿਵੇਂ ਕਰੀਏ? ਚਲ ਮੈਂ ਫੇਰ ਦੱਸਤਾ, ਤੇ 6 ਕੁ ਮਹੀਨਿਆਂ ਬਾਅਦ ਫੇਰ ਆ ਗਿਆ, ਗਾਂਹ 6 ਮਹੀਨੇ ਹੋਰ, ਸਾਲ 2 ਸਾਲ ਨੂੰ ਮੈਂ ਮਰ ਗਿਆ, ਫੇਰ ਕਿਹਦੇ ਕੋਲ ਜਾਊ? ਡਿਪੈਂਡ ਤੇ ਹੋ ਹੀ ਗਿਆ ਨਾ ਉਹ। ਉਹ ਤੇ ਡਿਪੈਂਡ ਹੋ ਗਿਆ। ਪਰ Gurbani ਨੂੰ ਪੜ੍ਹ ਕੇ ਸਾਡਾ ਆਪਣਾ ਨਜ਼ਰੀਆ ਘੜਿਆ ਜਾਂਦਾ ਹੈ। Gurbani ਸਾਨੂੰ ਰਾਹ ਨਹੀਂ ਦੱਸਦੀ, Gurbani ਅੱਖਾਂ ਦਿੰਦੀ ਵੀ ਰਾਹ ਆਪੇ ਬਣਾ ਲੈ, ਆਖੋ ਸਤਨਾਮ। ਵੇਖਿਓ, ਇੱਕ ਬੰਦਾ ਉਹ ਹੈ, ਮੇਰੇ ਤੇ ਡਿਪੈਂਡ ਰਹਿ, ਮੈਂ ਤੈਨੂੰ ਰਾਹ ਦੱਸੂ। ਇਹ ਵੀ ਕੰਮ ਚੰਗਾ ਹੈ ਵੀ ਬੰਦਾ ਰਾਹ ਦੱਸਦਾ, ਅੰਨ੍ਹੇ ਨੂੰ ਕਹਿੰਦਾ ਸੱਜੇ ਨੂੰ ਹੋ ਜਾ, ਉਹ ਸੱਜੇ ਨੂੰ ਹੋ ਜਾਂਦਾ। ਆ ਖੱਬੇ ਨੂੰ ਨਾ ਮੁੜ ਜੀਂ, ਟੋਆ ਇੱਥੇ, ਉਹ ਖੱਬੇ ਤੋਂ ਹਟ ਗਿਆ। ਆ ਇੱਧਰ ਨੂੰ ਹੋ, ਹੁਣ ਮਾੜਾ ਜਿਹਾ ਚਾਰ ਕਦਮ ਅੱਗੇ ਨੂੰ ਆ ਜਾ। ਅੰਨ੍ਹੇ ਨੂੰ ਤੇ ਸਹੂਲਤ ਹੈ ਵੀ ਬੰਦਾ ਮੈਨੂੰ ਰਾਹ ਦੱਸਦਾ, ਪਰ ਡਿਪੈਂਡ ਤੇ ਹੋ ਗਿਆ ਨਾ ਅੰਨ੍ਹਾ। ਜੇ ਉਹ ਨਾ ਹੋਇਆ ਫੇਰ? ਤੇ ਇੱਕ ਉਹ ਹੈ ਜਿਹੜਾ ਅੱਖਾਂ ਹੀ ਦੇ ਦਿੰਦਾ ਹੈ ਵੀ ਰਾਹ ਦੱਸਣ ਦੀ ਤੈਨੂੰ ਲੋੜ ਹੀ ਨਹੀਂ, ਆਪੇ ਹੀ ਵੇਖ ਲੈ, ਆਖੋ ਸਤਨਾਮ। ਪਿਆਰਿਓ, Gurbani ਸਾਡਾ ਨਜ਼ਰੀਆ ਘੜਦੀ ਹੈ, ਪੁਆਇੰਟ ਆਫ ਵਿਊ। ਦੁਨੀਆ ਨੂੰ ਵੇਖਣਾ ਕਿੱਦਾਂ, ਤੈਨੂੰ ਨਜ਼ਰੀਆ ਦਿੰਦੇ ਗੁਰੂ ਸਾਹਿਬ। ਜਦੋਂ ਅਸੀਂ Gurbani ਨੂੰ ਪੜ੍ਹਨਾ, ਆਹ 35ਆਂ ਦਾ ਨਜ਼ਰੀਆ ਵੇਖਿਓ, ਆਹ ਜਿਹੜੇ 35 ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬੈਠੇ ਐ, ਜਿੱਦਾਂ ਇਹ ਵੇਖਦੇ ਐ, ਐਂ ਤੈਂ ਵੇਖਣਾ ਸਮਾਜ ਨੂੰ। ਉਹਨਾਂ ਨੇ ਉਸ ਵੇਲੇ ਵੇਖਿਆ, ਨਜ਼ਰੀਆ ਬੜਾ ਕਮਾਲ ਦਾ, ਤੇ ਤੇਰੇ ਸਾਹਮਣੇ ਅੱਜ ਦੀ ਸਿਚੁਏਸ਼ਨ। ਹਾਲਾਤ ਉਦੋਂ ਹੋਰ ਸਨ ਤੇ ਅੱਜ ਹੋਰ ਨੇ। ਕਾਪੀ ਪੇਸਟ ਨਾ ਕਰ ਦੀਂ ਕਿਤੇ। ਮੇਰੀ ਸਿਚੁਏਸ਼ਨ ਹੋਰ ਹੋ ਸਕਦੀ ਹੈ, ਤੇਰੀ ਹੋਰ ਹੋ ਸਕਦੀ ਹੈ, ਤੇਰੀ ਪ੍ਰੋਬਲਮ ਹੋਰ ਹੋ ਸਕਦੀ ਹੈ, ਮੇਰੀ ਹੋਰ ਹੋ ਸਕਦੀ ਹੈ। ਕਾਪੀ ਪੇਸਟ ਨਾ ਕਰੋ, ਤੁਹਾਨੂੰ ਤੁਹਾਡਾ ਨਜ਼ਰੀਆ ਘੜਨਾ ਪੈਣਾ, ਕਾਪੀ ਨਹੀਂ ਕਰਨੀ। ਤੇਰੀ ਜ਼ਿੰਦਗੀ ਦੀ ਪ੍ਰੋਬਲਮ ਹੋਰ ਹੈ, ਮੇਰੀ ਦੀ ਹੋਰ ਹੈ।
ਕਿਸੇ ਦੀ ਪਿਓ ਨਾਲ ਪ੍ਰੋਬਲਮ ਹੋ ਸਕਦੀ ਹੈ, ਦੂਜੇ ਦੀ ਘਰ ਵਾਲੀ ਨਾਲ ਪ੍ਰੋਬਲਮ ਹੈ, ਇੱਕੋ ਕਿਵੇਂ ਕਾਪੀ ਪੇਸਟ ਕਰ ਦੋਗੇ? ਸਿਚੁਏਸ਼ਨ ਦਾ ਵੀ ਫਰਕ ਹੈ, ਹਾਲਾਤਾਂ ਦਾ ਫਰਕ ਹੈ। ਤੇ ਉੱਥੇ ਹਾਲਾਤ, ਮੇਰੀ ਜ਼ਿੰਦਗੀ ਵਾਲੇ ਹਾਲਾਤ ਤੇਰੇ ਕਿੱਥੇ ਨੇ? ਮੈਂ ਤੈਨੂੰ ਸਲਾਹ ਵੀ ਕਿਵੇਂ ਦੇ ਸਕਦਾ? ਮੇਰੀ ਪ੍ਰੋਬਲਮ ਹੀ ਨਹੀਂ, ਮੈਂ ਸਲਾਹ ਕਿੱਦਾਂ ਦੇ ਦੂੰ? ਤੇਰੀ ਪ੍ਰੋਬਲਮ ਵੱਖਰੀ ਹੈ, ਮੇਰੀ ਵੱਖਰੀ ਹੈ, ਤੇਰਾ ਖਾਣ ਦਾ ਫਰਕ ਹੈ, ਮੇਰੇ ਖਾਣ ਦਾ ਫਰਕ ਹੈ, ਤੇਰੇ ਪਹਿਨਣ ਦਾ ਫਰਕ ਹੈ, ਮੇਰੇ ਪਹਿਨਣ ਦਾ ਫਰਕ ਹੈ, ਤੇਰੀ ਰਿਸ਼ਤੇਦਾਰੀਆਂ ਹੋਰ ਹੈ, ਮੇਰੀਆਂ ਹੋਰ ਹੈ, ਤੇਰਾ ਸੁਭਾਅ ਹੋਰ ਹੈ, ਮੇਰਾ ਸੁਭਾਅ ਹੋਰ ਹੈ। ਤੈਨੂੰ ਤੇਰਾ ਰਾਹ ਬਣਾਉਣਾ ਪੈਣਾ, ਤੈਨੂੰ ਤੇਰਾ ਨਜ਼ਰੀਆ ਹੀ ਕੰਮ ਆਉਣਾ ਹੈ, ਮੇਰਾ ਨਹੀਂ। ਜਿਵੇਂ ਕਹਿ ਲਓ ਵੀ ਮੇਰੀ ਐਨਕ ਦਾ ਨੰਬਰ ਹੋਰ ਹੈ, ਤੇਰੀ ਦਾ ਹੋਰ ਹੈ, ਮੇਰੇ ਵਾਲੀ ਲਾ ਲੇਗਾ ਤੇ ਸਗੋਂ ਚੱਕਰ ਆਉਣ ਲੱਗ ਜਾਣਗੇ। ਤੇਰੇ ਵਾਲੀ ਮੈਂ ਕਿੱਦਾਂ ਲਾ ਲੂੰ, ਮੇਰਾ ਨੰਬਰ ਹੋਰ ਹੈ। ਮੇਰੇ ਵਾਲੇ ਮੇਰੇ ਵਾਂਗੂ ਨਹੀਂ ਨਾ, ਤੈਨੂੰ ਤੇਰਾ ਨਜ਼ਰੀਆ ਘੜਨਾ ਪੈਣਾ, ਤੈਨੂੰ ਪਛਾਣ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਸਾਨੂੰ ਕਹਿੰਦੇ ਆ, ਆਪਣਾ ਨਜ਼ਰੀਆ ਘੜ ਲਓ ਪਿਆਰਿਓ, ਆਪਣਾ ਦਿਮਾਗ ਖੋਲ੍ਹ ਲਓ, ਦੁਨੀਆ ਵੇਖਣੀ ਕਿੱਦਾਂ? ਗੁਰੂ ਨਾਨਕ ਵਾਂਗੂ ਵੇਖੋ। ਜਿਵੇਂ ਗੁਰੂ ਨਾਨਕ ਵੇਖਦੇ ਆ ਵੀ ਜੋਗੀ ਕਿੱਦਾਂ ਬਈ, ਇਹ ਤੇ ਲੁੱਟ ਕੇ ਖਾ ਗਏ, ਕਾਜੀ ਕਿੱਦਾਂ, ਇਹ ਵੀ ਬੇੜਾ ਗਰਕ ਕਰ ਗਏ, ਆਹ ਨਕਲੀ ਬ੍ਰਾਹਮਣ ਇਹ ਕੀ ਕਰਦਾ ਫਿਰਦਾ, ਪੁਜਾਰੀ ਮੰਦਰਾਂ ਵਾਲਾ। ਇੱਕ ਬ੍ਰਾਹਮਣ ਉਹ ਆ ਜਿਹੜੇ ਬਰਾਦਰੀ ਵੀ ਹੈ, ਇੱਕ ਬ੍ਰਾਹਮਣ ਉਹ ਕੰਮ ਕਰਦੇ ਐ, ਜੌਬਾਂ ਕਰਦੇ ਐ, ਉਹਨਾਂ ਦੀ ਗੱਲ ਨਹੀਂ ਇੱਥੇ। ਤੁਹਾਡੇ ਪਿੰਡ ਵਿੱਚ ਵੀ ਬ੍ਰਾਹਮਣ ਹੱਟੀ ਪਾ ਕੇ ਹੋ ਸਕਦਾ ਕੋਈ ਬੈਠਾ ਹੋਵੇ, ਉਹਦੀ ਗੱਲ ਨਹੀਂ। ਮੰਦਰਾਂ ਵਾਲਾ ਬ੍ਰਾਹਮਣ, ਪੁਜਾਰੀ ਸ਼੍ਰੇਣੀ ਜਿਹੜਾ ਸਿਰ ਤੇ ਬੈਠਦਾ, ਉਹਦੀ ਗੱਲ ਹੈ। ਉਹਨੂੰ ਵੇਖੋ, ਉਹਨੂੰ ਸਮਝੋ। ਤੇ ਨਾਲੇ ਜਦੋਂ ਡੁੱਬਿਆ ਹੁੰਦਾ ਉਦੋਂ ਆਵਾਜ਼ਾਂ ਮਾਰਦਾ ਹੈ। ਸਾਡੀ ਕੌਮ ਡੁੱਬਦੀ। ਹੁਣ ਬਰਗਾੜੀ ਦੇ ਮਸਲੇ ਤੇ ਕਿੰਨੇ ਬੰਦੇ ਕਹਿੰਦੇ ਆ ਵੀ ਐਂ ਹੋਣਾ ਚਾਹੀਦਾ ਸੀ, ਆਹ ਹੋ ਗਿਆ, ਐਂ ਹੋ ਗਿਆ, ਹੁਣ ਡੁੱਬ ਜਾਓ, ਹੁਣ ਕੱਢੋ ਵੀ ਕੱਢੋ ਜੀ ਸਾਨੂੰ ਹੁਣ ਇਹਦੇ ਚੋਂ। 6 ਕੁ ਮਹੀਨਿਆਂ ਬਾਅਦ ਫੇਰ ਕਿਉਂ ਕੱਢੋ ਜੀ ਸਾਨੂੰ, ਸਾਲ ਕੁ ਬਾਅਦ ਫੇਰ ਕਿਉਂ ਕੱਢੋ ਜੀ ਸਾਨੂੰ। ਇਹ ਨਹੀਂ ਟਾਈਮ ਤੇ ਕੋਈ ਆਊਗਾ, ਛਾਲ ਮਾਰੂਗਾ, ਤੈਨੂੰ ਕੱਢੂਗਾ, ਤੂੰ ਖੁਦ ਤੈਰਨਾ ਸਿੱਖ। ਟਾਈਮ ਦੇ ਉੱਤੇ, ਟਾਈਮ ਦੇ ਉੱਤੇ ਨਹੀਂ ਤੈਰਨਾ ਸਿੱਖਿਆ ਜਾ ਸਕਦਾ, ਉਹ ਤੇ ਤਿਆਰੀ ਰੱਖਣੀ ਪੈਣੀ ਹੈ। Gurbani ਤੋਂ ਚੱਜ ਸਿੱਖ ਲਈਏ ਜ਼ਿੰਦਗੀ ਜਿਉਣ ਦਾ, ਵੀ ਜਿੱਦਣ ਮੇਰੇ ਤੇ ਦੁੱਖ ਆਇਆ ਮੈਂ ਇੰਨਾ ਕਾਇਮ, ਉਦੋਂ ਪਹਿਲਾਂ ਪਹਿਲਾਂ ਸਮਝ ਇੰਨੀ ਡਿਵੈਲਪ ਕਰ ਲੈਣੀ, ਮਾਈਂਡ ਇੰਨਾ ਡਿਵੈਲਪ ਕਰ ਲੈਣਾ ਹੈ ਵੀ ਆਹ ਦੁੱਖ ਆਉਣਾ, ਫਿਰ ਉਹਦੇ ਨਾਲ ਮੁਕਾਬਲਾ ਕਿੱਦਾਂ ਕਰਨਾ। ਜੇ ਮੈਨੂੰ ਆਹ ਮੇਰੇ ਕੋਲ ਹੈ ਅੱਜ, ਜੇ ਵਿਛੜ ਗਿਆ ਫਿਰ ਉਹਦੇ ਲਈ ਪਹਿਲਾਂ ਤਿਆਰੀ ਕਰ। ਜੇ ਅੱਜ ਮੇਰਾ ਬੱਚਾ ਮੇਰੇ ਕੋਲ ਹੈ, ਕੱਲ ਦੂਰ ਗਿਆ ਫਿਰ? ਅੱਜ ਮਾਂ ਮੇਰੇ ਕੋਲ ਹੈ, ਮੈਂ ਤੇ ਮਾਂ ਬਿਨਾਂ ਇੱਕ ਮਿੰਟ ਨਹੀਂ ਸਾਰਦਾ, ਜਿੱਦੇ ਇਹਦੀ ਅਰਥੀ ਨੂੰ ਮੋਢਾ ਲਾਉਣਾ ਪਿਆ ਉਹਦੇ। ਮੈਂ ਤੇ ਪਿਓ ਬਿਨਾਂ ਇੱਕ ਮਿੰਟ ਨਹੀਂ ਬਚਦਾ। ਮੈਂ ਤੇ ਚਾਰ ਵਾਰੀ ਗੱਲ ਕਰਦਾ ਫੋਨ ਤੇ, ਮੇਰਾ ਪਿਤਾ ਕਿੱਥੇ, ਡੈਡੀ ਕਿੱਥੇ, ਡੈਡੀ ਡੈਡੀ ਕਰਦਾ ਮੈਂ ਥੱਕਦਾ ਨਹੀਂ, ਜਿੱਦੇ ਮਰਿਆ ਫੇਰ?
ਫਿਰ ਡੋਲਾਂਗਾ ਮੈਂ। ਤੈਰਨਾ ਸਿੱਖ, ਆਪਣੇ ਆਪ ਹੀ ਸਟਰੋਂਗ ਹੋ। ਆਹ Gurbani ਦੀਆਂ ਕਲਾਸਾਂ ਐ, ਅਸੀਂ Gurbani ਪੜ੍ਹ ਪੜ੍ਹ ਕੇ ਇੱਕ ਇੱਕ ਥਾਟ, ਇੱਕ ਇੱਕ ਆਪਣੇ ਆਪਣੇ ਮਾਈਂਡ ਨੂੰ ਚੈੱਕ ਕਰਨਾ ਹੈ। ਮੈਂ ਸੋਚਦਾ ਕਿੱਦਾਂ, ਮੈਂ ਨੈਗੇਟਿਵ ਕਿੱਥੇ ਹੋ ਜਾਂਦਾ, ਮੈਂ ਗਲਤ ਕਿੱਥੇ ਆ, ਮੇਰੀਆਂ ਪ੍ਰੋਬਲਮਾਂ ਕੀ ਹੈ, ਮੈਂ ਉਹਨਾਂ ਪ੍ਰੋਬਲਮਸ ਜਿਹੜੀਆਂ ਮੇਰੀਆਂ, ਉਹਨਾਂ ਨੂੰ ਫੇਸ ਕਿੱਦਾਂ ਕਰਨਾ ਹੈ। ਮੈਂ ਦੁੱਖ ਦੇ ਵਿੱਚ ਵੀ ਦੁੱਖ ਮੰਨਣਾ ਨਹੀਂ, ਆਪਣੇ ਆਪ ਨੂੰ ਇਦਾਂ ਬੈਕ ਤੇ ਕਿਵੇਂ ਰੱਖ ਸਕਦਾ ਮੈਂ, ਇਹ ਸਿੱਖਣਾ ਪੈਣਾ। ਤੈਨੂੰ ਸਟਰੋਂਗ ਹੋਣਾ ਪੈਣਾ। ਤੇਰੀਆਂ ਲੱਤਾਂ 'ਚ ਭਾਰ ਹੋਏਗਾ ਤਾਂ ਤੈਨੂੰ ਗੋਦੀ ਨਹੀਂ ਚੱਕ ਲੈਣਾ ਕਿਸੇ ਨੇ। ਆਪਣੀਆਂ ਲੱਤਾਂ ਤੇ ਭਾਰ ਪਾਓ। ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹੋ ਸਿਖਾਇਆ, ਪਹਿਲਾਂ ਹੀ ਤੈਰਨਾ ਸਿੱਖੋ। ਕੱਲਾ ਕੱਲਾ ਬੰਦਾ ਹੀਰਿਆਂ ਵਰਗਾ ਹੋਵੇ, ਫਿਰ ਪਰੋਣ ਦਾ ਵੀ ਫਾਇਦਾ ਹੈ। ਅੱਜ ਦੇ ਸਮੇਂ ਵਿੱਚ ਤੁਸੀਂ ਕਹੋ ਨਾ ਵੀ ਸਾਡੀ ਕੌਮ ਦਾ ਬਣੂ ਕੀ, ਤੂੰ ਕੌਮ ਦਾ ਛੱਡ ਦੇ, ਆਪਣਾ ਆਪਣਾ ਬਣਾਉਣਾ ਸ਼ੁਰੂ ਕਰ ਦਿਓ। ਜਿੱਦੇ ਆਪਾਂ ਸਹੀ ਬਣ ਗਏ, ਹੀਰੇ ਬਣ ਜਾਈਏ, ਫਿਰ ਇੱਕ ਲੜੀ 'ਚ ਪਰੋਣ ਦਾ ਫਾਇਦਾ ਵੀ ਹੈ। ਅਜੇ ਤੇ ਸਾਨੂੰ ਸਾਡਾ ਸੁਭਾਅ ਹੀ ਬਦਲਣ ਦੀ ਬਹੁਤ ਲੋੜ ਹੈ। ਅਜੇ ਤੇ ਅਸੀਂ ਬਹੁਤ ਨਿਕੰਮੇ ਆ, ਅਸੀਂ ਤੇ ਬਹੁਤ ਨਿਕੰਮੇ ਆ ਜੀ। ਬੜੇ ਮੈਨੂੰ ਕਹਿੰਦੇ, "Bhai ਸਾਹਿਬ, ਤੁਹਾਡੇ ਨਾਲ ਆ, ਕੁਝ ਹੋਰ ਵਧੀਆ ਕਰੀਏ।" ਮੈਂ ਕਿਹਾ, ਮੈਂ ਤੈਨੂੰ ਮਿਲਾਂ ਨਾ ਆਏ ਨੂੰ, ਟਾਈਮ ਦੇ ਦਾਂ ਵੀ ਆ ਜਾ, ਤੇ ਤੂੰ ਮੈਨੂੰ ਮਿਲਣ ਆ ਜਾ। ਮੈਂ ਕਹਿੰਦਾ, ਮੈਂ ਨਹੀਂ ਮਿਲਣਾ। ਜਾਂਦਾ ਹੋਇਆ ਸਰੋਪੇ ਪਾਉਂਦਾ ਜਾਂਦਾ ਫਿਰ ਵੀ, ਆਹ ਲੈ, ਟਾਈਮ ਦੇਤਾ, ਮਿਲੇ ਨਹੀਂ, ਗੱਲ ਨਹੀਂ ਕੀਤੀ, ਲੈ ਇਹ ਵੀ ਕੋਈ ਗੱਲ, ਲੈ ਹੁਣ ਕਰ ਲਓ, ਇਹ ਕਰਨਗੇ ਕੌਮ ਦਾ ਭਲਾ। ਸੁਭਾਅ ਤੇ ਕੰਮ ਕਰ ਲਿਆ ਆਪਣਾ, ਆਪਣਾ ਆਪ ਬਦਲ ਲਿਆ, ਅਸੀਂ ਆਪਣੇ ਆਪ ਨੂੰ ਚੇਂਜ ਕਰ ਲਿਆ। ਆਪਣੇ ਆਪਣੇ ਸੁਭਾਅ ਤੇ ਕੰਮ ਕਰਨਾ ਸ਼ੁਰੂ ਕਰ ਦਈਏ, ਸਿੱਖ ਲਈਏ, ਆਪਣੇ ਆਪ ਨੂੰ ਇੰਨਾ ਸਟਰੋਂਗ ਕਰੀਏ। ਮੁਸੀਬਤ ਆਉਣੀ ਹੈ, ਮੁਸੀਬਤ ਨੂੰ ਹੱਲ ਵੀ ਕਰਨਾ ਹੈ। ਬੜੇ ਬੜੇ ਕੌਮੀ ਮਸਲੇ ਨੇ ਜਿਨ੍ਹਾਂ ਬਾਰੇ ਆਪਾਂ ਸੋਚਣਾ ਹੈ, ਪਰ ਆਪ ਇੰਨੇ ਕੁ ਸਟਰੋਂਗ ਰਹਿ ਕੇ ਵੀ ਉਹਦੇ ਵਿੱਚ ਫਸਣਾ ਨਹੀਂ, ਆਪਣੇ ਆਪ ਨੂੰ ਆਨੰਦ 'ਚ ਰੱਖਣਾ ਹੈ। ਹੱਲ ਵੀ ਕਰਨਾ ਹੈ, ਪਰ ਭਾਰੂ ਨਹੀਂ ਪੈਣ ਦੇਣਾ ਉਸ ਸਿਚੁਏਸ਼ਨ ਨੂੰ, ਉਹਨਾਂ ਹਾਲਾਤਾਂ ਨੂੰ। ਵੀ ਅੱਜ ਹੁਣ ਮੰਨ ਲਓ ਕੰਡਿਆਂ ਤੇ ਪਏ ਆ, ਏਦੂੰ ਵੱਡਾ ਭਾਰ ਕੀ ਹੈ? ਪਲਾਨ ਵੀ ਬਣਾ ਰਹੇ ਐ, ਸਵੇਰੇ ਜੰਗ ਕਰਨੀ ਹੈ, ਹਾਂਜੀ ਕਰਨੀ ਹੈ। 10 ਲੱਖ ਚੜ੍ਹ ਕੇ ਆਏ ਐ, ਹਾਂਜੀ ਆਏ ਐ। ਵੱਡੇ ਸ਼ਹੀਦ ਹੋ ਗਏ ਐ, ਹਾਂਜੀ ਹੋ ਗਏ ਐ। ਪਲਾਨ ਵੀ ਕਰਨਾ ਵੀ ਸਵੇਰੇ ਕੀ ਕੁਝ ਕਰਨਾ ਹੈ, ਹਾਂਜੀ ਕਰਨਾ ਹੈ। ਪਰ ਆਪ ਸਤਿਗੁਰੂ ਐ ਨਹੀਂ ਸਾਡੇ ਵਾਂਗੂ ਵੀ ਖਿਝੇ ਪਏ ਹੋਣਗੇ।
ਆਪ ਨਹੀਂ ਗੁਰੂ ਸਾਹਿਬ ਏਦਾਂ ਵੀ ਤੜਫ ਤੜਫ ਰਹੇ ਹੋਣਗੇ ਜਿਵੇਂ ਅਸੀਂ ਆ। ਕਰਨਾ ਸਾਰਾ ਕੁਝ ਹੈ, ਪਰ ਸਮਝ ਇੰਨੀ ਡਿਵੈਲਪ ਕਰ ਲੈ, ਆਪਣੇ ਆਪ ਨੂੰ ਉਹਦੇ ਤੋਂ ਬਾਹਰ ਵੀ ਰੱਖਣਾ। ਸਾਡੀ ਤੇ ਪ੍ਰੋਬਲਮ ਹੈ, ਇੱਕ ਜ਼ਿੰਦਗੀ ਦੇ ਵਿੱਚ ਦਿੱਕਤ ਆ ਗਈ। ਆ 3-4 ਦਿਨ ਪਹਿਲਾਂ ਇੱਕ ਬੀਬੀ ਮੈਨੂੰ ਮਿਲੀ, ਕਹਿੰਦੀ ਜੀ ਸੱਸ ਬਹੁਤ ਤੰਗ ਕਰਦੀ ਹੈ। ਮੈਂ ਕਿਹਾ ਚੱਲ ਕੋਈ ਨਹੀਂ, ਤੁਹਾਨੂੰ ਕੀ ਪਤਾ ਸੱਸਾਂ ਕੀ ਹੁੰਦੀਆਂ, ਬਹੁਤ ਤੰਗ ਕਰਦੀ ਹੈ। ਮੇਰੇ ਅੱਗੋਂ ਇਦਾਂ ਮੈਨੂੰ ਬੋਲੀ। ਮੈਂ ਕਿਹਾ ਹਰ ਇੱਕ ਬੰਦੇ ਦੀ ਜ਼ਿੰਦਗੀ 'ਚ ਆਉਂਦੀ ਹੈ ਪ੍ਰੋਬਲਮ, ਚੱਲ ਸੱਸ ਤੇਰੀ ਠੀਕ ਹੋ ਜੂ ਫਿਰ ਠੀਕ ਹੈ। ਜਿੱਥੇ ਕੰਮ ਕਰਦੀ ਹੈ ਹੋ ਸਕਦਾ ਉੱਥੇ ਕੋਈ ਪੰਗਾ ਪੈ ਜੇ, ਉਹ ਤੰਗ ਲੱਗ ਜੇ ਕਰਨ, ਫਿਰ ਉਹ ਹੋ ਜੂ। ਗਾਂਹ ਤੇਰਾ ਬੱਚਾ ਵੱਡਾ ਹੋਣ ਵਾਲਾ, ਹੋ ਸਕਦਾ ਉਹ ਤੰਗ ਕਰਨ ਲੱਗ ਜੇ, ਫਿਰ ਤੇਰੀ ਉਹ ਬਿਪਤਾ ਛਿੜ ਜੂ। ਫਿਰ ਉਹਦਾ ਵਿਆਹ ਕਰੇਗਾ, ਗਾਂਹ ਨੂੰਹ ਆ ਗਈ ਕਰੇਗੀ, ਨੂੰਹ ਤੇਰੀ ਇਦਾਂ ਦੀ ਆ ਗਈ, ਫਿਰ ਤੂੰ ਫਿਰ ਤੰਗ ਰਹੀਂ। ਫਿਰ ਗਾਂਹ ਪੋਤਾ ਬੱਚਾ ਕੋਈ ਨਾ ਹੋਇਆ, ਫਿਰ ਰੋਈ ਜਾਈਂ। ਇਹ ਤੇ ਹਰ ਇੱਕ ਦੀ ਜ਼ਿੰਦਗੀ 'ਚ ਹੈ। ਕਿਸੇ ਦਾ ਪਿਓ ਤੰਗ ਕਰੀ ਜਾਂਦਾ, ਕਿਸੇ ਦੀ ਘਰ ਵਾਲੀ ਤੰਗ ਕਰੀ ਜਾਂਦੀ, ਕਿਸੇ ਦੀ ਸੱਸ ਤੋਂ ਦੁਖੀ ਹੈ ਕੋਈ, ਕੋਈ ਬੌਸ ਤੋਂ ਦੁਖੀ ਹੈ ਆਪਣੇ ਤੋਂ, ਉਹ ਕੋਈ ਕਿਸੇ ਦੇ ਪੁੱਤ ਤੋਂ ਦੁਖੀ ਹੈ। ਜੇ ਤੁਸੀਂ ਕਹਿੰਦੇ ਹੋ ਵੀ ਇਹਨਾਂ ਚੀਜ਼ਾਂ ਨੂੰ ਤੁਸੀਂ ਚੇਂਜ ਕਰ ਸਕਦੇ ਹੋ, ਨਹੀਂ। ਕਹਿੰਦੀ ਮੇਰੀ ਸੱਸ ਮੈਨੂੰ ਤਾਂ, ਮੈਂ ਕਿਹਾ ਵੀ ਨਹੀਂ ਤੁਹਾਨੂੰ ਕੀ ਪਤਾ, ਮੈਂ ਕਿਹਾ ਹੁਣ ਤੇਰੇ ਵਾਂਗੂ ਧੁੰਮਾ ਤੇ ਨਹੀਂ ਜਿਹੜੇ ਗੋਲ ਬੋਤ ਐ ਚੱਕੀ ਫਿਰਦੇ ਬੰਦੂਕਾਂ ਮੇਰੇ ਕੰਨੀ। ਅਗਲੇ ਵੜਨ ਨਹੀਂ ਦਿੰਦੇ ਮਾਝੇ 'ਚ, ਕਹਿੰਦੇ ਤੈਨੂੰ ਵੜਨ ਨਹੀਂ ਦੇਣਾ ਅਸੀਂ, ਧਮਕੀਆਂ ਰੋਜ਼ ਸੁਣਦੇ ਆ। ਮੈਂ ਕਿਹਾ ਮੇਰੇ ਵਾਸਤੇ ਮੇਰੇ ਕੋਲ ਸੱਸ ਨਹੀਂ ਤੇ ਹੋਰ ਨੇ ਕਈ ਪੰਗੇ। ਆਹੋ ਵੀ ਜੇ ਸੱਸ ਨਹੀਂ ਤੇ ਹੋਰ ਕਈ ਨੇ, ਹਰ ਇੱਕ ਦੀ ਜ਼ਿੰਦਗੀ 'ਚ ਹੁੰਦੇ ਆ। ਪਰਸੋਂ ਚੌਥੇ ਟਰੰਪ ਦੀ ਪੜ੍ਹਦਾ ਸੀ ਮੈਂ, ਇੱਕ ਅਖਬਾਰ 'ਚ ਖਬਰ ਆਈ, ਉਹਨੇ ਗੂਗਲ ਵਾਲੇ ਨੂੰ ਸੱਦਿਆ, ਕਹਿੰਦੇ ਜਦੋਂ ਈਡੀਅਟ ਭਰਦੇ ਆ ਮੇਰਾ ਨਾਂ ਕਿਉਂ ਆਉਂਦਾ, ਮੇਰੀ ਫੋਟੋ ਕਿਉਂ ਆ ਜਾਂਦੀ ਉਹਦੇ ਤੇ? ਗੂਗਲ ਤੇ ਜਦੋਂ ਕਦੇ ਤੁਸੀਂ ਈਡੀਅਟ ਭਰਦੇ ਹੋ ਨਾ, ਤੇ ਉਹਦੇ ਤੇ ਟਰੰਪ ਦੀਆਂ ਫੋਟੋਆਂ ਹੀ ਫੋਟੋਆਂ ਆ ਜਾਂਦੀਆਂ। ਮੈਂ ਕਿਹਾ ਲਿਆ ਵੀ ਦੁਖੀ, ਦੁਖੀ ਤੇ ਸਾਰੇ ਹੀ ਹੈ। ਤੇਰੀ ਪ੍ਰੋਬਲਮ ਇਹ ਹੈ ਵੀ ਤੈਨੂੰ ਸੱਸ ਤੰਗ ਕਰਦੀ ਹੈ, ਕਿਸੇ ਦੀ ਪ੍ਰੋਬਲਮ ਇਹ ਹੈ ਉਹਦੀ ਘਰ ਵਾਲੀ ਤੰਗ ਕਰਦੀ ਹੈ, ਘਰ ਵਾਲੀ ਦੀ ਪ੍ਰੋਬਲਮ ਇਹ ਹੈ ਉਹਨੂੰ ਘਰ ਵਾਲਾ ਮਾੜਾ ਮਿਲ ਗਿਆ, ਗਾਂਹ ਔਲਾਦ ਤੰਗ ਕਰਦੀ ਹੈ। ਇੱਥੇ ਤੇ ਟਰੰਪ ਵਰਗੇ ਵੀ ਦੁਖੀ ਨੇ ਵੀ ਈਡੀਅਟ ਭਰੋ ਤੇ ਮੇਰੀ ਫੋਟੋ ਕਿਉਂ ਆਉਂਦੀ ਹੈ। ਅਗਲੇ ਪ੍ਰੈਜ਼ੀਡੈਂਟ ਨੇ, ਅਮਰੀਕਾ ਦੇ ਸਭ ਤੋਂ ਸਟਰੋਂਗ ਮੈਨ ਹੈ, ਦੁਨੀਆ ਦਾ ਸਭ ਤੋਂ ਸਟਰੋਂਗ ਮੈਨ ਹੈ, ਉਹ ਵੀ ਕਹਿੰਦਾ ਮੈਂ ਪਰੇਸ਼ਾਨ ਹਾਂ। ਗੱਲ ਸਮਝਣੀ ਹੈ ਵੀ ਅਸੀਂ ਉਸ ਸਿਚੁਏਸ਼ਨ ਦੇ ਵਿੱਚ ਰਹਿ ਕੇ ਉਹਦੇ ਤੋਂ ਬਾਹਰ ਕਿੱਦਾਂ ਰਹਿਣਾ, ਇਹ ਤੇ ਤੂੰ ਵੇਖਣਾ। ਜਿੰਨਾ ਸਟਰੋਂਗ ਹੋਏਗਾ, ਜਿੰਨਾ ਤੇਰਾ ਦਿਮਾਗ ਚੱਲੂ, ਉੱਥੇ ਪਤਾ ਲੱਗਣਾ ਹੈ।
ਕਿੰਨਾ ਕੁ ਤਕੜਾ ਹੈ? ਬੱਚੇ ਦੇ ਕੰਡਾ ਵੱਜਿਆ ਨਹੀਂ ਝੱਲ ਸਕਦਾ, ਪਾਲਣੇ ਆ, ਪਰ ਇੱਕ ਉਹ ਹੈ, ਇੰਨੇ ਫੱਟ ਵੱਜੇ ਪਏ ਵੀ ਕੋਲੋਂ ਦੀ ਲੰਘੀ ਆ ਜਾਂਦਾ। ਉਹ ਹੁਣ ਬੰਨ੍ਹ ਲਓ ਪੱਗਾਂ, ਬਣ ਗਏ ਗੁਰੂ ਗੋਬਿੰਦ Singh ਦੇ ਪੁੱਤ। ਲਿਆਓ ਨਿਆਣਿਆਂ ਨੂੰ ਇੱਥੇ, ਦਮਾਲੇ ਦਸਤਾਰਾਂ ਸਜਾ ਕੇ ਗੱਤਕੇ ਸਿਖਾ ਦਿਓ, ਪਵਾ ਕੇ ਚੋਲੇ ਖੜ੍ਹਾ ਦਿਓ ਸਟੇਜ ਤੇ, ਬਣ ਗਏ ਜੋਰਾਵਰ Singh, ਬਾਬਾ ਫਤਿਹ Singh. ਪਰ ਮੈਂ ਕੱਲ੍ਹ ਵੀ ਅਰਜ਼ ਕੀਤੀ ਸੀ, ਬਾਹਰੋਂ ਠੀਕ ਹੈ ਆਪਾਂ ਬਣ ਗਏ, ਦਾੜ੍ਹੀਆਂ ਕੇਸ ਰੱਖ ਲਏ, ਚੋਲੇ ਪਾ ਲਓ ਭਾਵੇਂ, ਪਰ ਜਿੰਨਾ ਚਿਰ ਉਹ ਸੋਚ ਨਹੀਂ ਬਣਦੀ, ਜਿੰਨਾ ਚਿਰ ਉਹ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੀ ਹਿੰਮਤ ਨਹੀਂ ਆਉਂਦੀ। ਸਾਡੇ ਇੱਥੇ ਸਾਡੇ ਬੰਦੇ ਕਹਿੰਦੇ ਆ, ਕਾਹਨੂੰ ਕਿਸੇ ਨਾਲ ਵਿਗਾੜਨੀ ਹੈ ਜੀ, ਉਹ ਛੱਡੋ ਜੀ, ਕੀ ਪਤਾ ਕਿਹਦੀ ਲੋੜ ਕਦੋਂ ਪੈ ਜੇ, ਐਵੇਂ ਆਪਾਂ ਬਾਹਲੇ ਬਾਹਲੇ ਨਹੀਂ ਬੁਰੇ ਬਣੀਦਾ। ਲੈ ਬਣ ਜਾ ਫਤਿਹ Singh, ਆਹ ਬਣਿਆ ਫਿਰਦਾ ਜਿਹੜਾ ਇੰਨੀ ਗੱਲ ਪਿੱਛੇ ਹੀ ਵੀ ਤੇਰੇ ਅਗਲਾ ਗੋਲੀ ਨਹੀਂ ਲੱਗਿਆ ਮਾਰਨ, ਇੰਨਾ ਨਹੀਂ ਕਹਿ ਸਕਿਆ। ਓਏ ਸਾਰੀ ਓਈ ਗ੍ਰਾਂਟ ਖਾ ਗਿਆ ਓਏ ਤੂੰ, ਇੰਨੀ ਹਿੰਮਤ ਨਹੀਂ ਪਈ ਤੇਰੇ 'ਚ, ਵੱਡਾ ਫਤਿਹ Singh ਬਣਦਾ, ਇੰਨੀ ਹਿੰਮਤ ਨਹੀਂ ਪਈ ਤੇਰੇ 'ਚ। ਸਿੱਧਾ ਹੀ ਤੈਨੂੰ ਗੋਲੀ ਮਾਰ ਦੂ ਅਗਲਾ, ਕੇਸ ਕਰਾ ਦੂ ਤੇਰੇ ਤੇ। ਨਾ ਜੀ, ਕੀ ਪਤਾ ਯਾਰ, ਬਾਹਲਾ ਨਹੀਂ ਐ ਕਰੀਦਾ ਕਿ ਬੰਦੇ ਦੇ ਪਤਾ ਲੱਗਦਾ ਕਿਹੜੇ ਵੇਲੇ ਲੋੜ ਪੈ ਜਾਣੀ ਬੰਦੇ ਦੀ, ਮੁਸੀਬਤ ਆਈ ਦਾ ਕੀ ਪਤਾ ਯਾਰ ਕਦੋਂ, ਐ ਨਹੀਂ, ਬਾਹਲਾ ਨਹੀਂ, ਐ ਨਹੀਂ, ਆਹ ਸਾਡੀ ਸੋਚ ਹੈ।
ਹਾਂਜੀ ਜ਼ਕਰੀਆ, ਇਹ ਆਪਾਂ ਨਾ ਬਾਈ ਰਣਜੀਤ Singh ਢੱਡੀਆਂ ਵਾਲਿਆਂ ਦੀ ਜਿਹੜੀ ਵੀਡੀਓ ਦੇਖ ਰਹੇ ਸੀ ਨਾ, ਇਹ ਨਜ਼ਰੀਆ ਤੇ ਸੋਚ ਤੇ ਆਪਣੇ ਆਪ ਨੂੰ ਮਜ਼ਬੂਤ ਕਰਨ ਤੇ ਇਹ ਵੀਡੀਓ ਸੀ, ਜਿਸ ਦੀ ਕਿ ਹਾਲਾਤ ਹਾਜ਼ਰਾ 'ਚ ਬਹੁਤ ਜ਼ਿਆਦਾ ਜ਼ਰੂਰਤ ਵੀ ਹੈ।
ਕਿਉਂਕਿ ਹੁਣ ਇਹ ਹਾਲ ਹੀ ਦੀ ਘੜੀ 'ਚ ਜੰਗ ਹਟੀ ਏ। ਹਾਂਜੀ। ਤੇ ਜਿਹੜੇ ਕਮਜ਼ੋਰ ਸੀ ਉਹ ਬੜੀ ਜਲਦੀ ਪੈਨਿਕ ਵੀ ਹੋ ਗਏ ਸੀ।
ਹਾਂਜੀ, ਪਰੇਸ਼ਾਨ ਵੀ ਹੋ ਗਏ।
ਹਾਂ, ਪਰੇਸ਼ਾਨ। ਇਨਸਾਨ ਨੂੰ ਮਰਦ ਹੋਣਾ ਚਾਹੀਦਾ ਤਾਂ ਕਿ ਆਉਣ ਵਾਲੇ ਹਾਲਾਤ ਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ।
ਹਾਂਜੀ, ਤੇ ਸੋਚ ਨੂੰ ਆਪਣੇ ਉਸ ਹਿਸਾਬ ਨਾਲ ਸੈੱਟ ਕਰਨਾ ਚਾਹੀਦਾ, ਕਿਉਂਕਿ ਹਰ ਵਕਤ ਜ਼ਿਹਨ 'ਚ ਹੋਣਾ ਚਾਹੀਦਾ ਕਿ ਯਾਰ ਜਿਹੜਾ ਮੇਰਾ ਹੁਣ ਹਾਲਾਤ ਚੱਲ ਰਹੇ ਨਾ, ਇਹ ਚੇਂਜ ਵੀ ਹੋ ਜਾਣੇ ਨੇ, ਇਹ ਖਤਮ ਵੀ ਹੋ ਜਾਣੇ ਨੇ, ਤੇ ਜਿਹੜਾ ਚੇਂਜ ਹੋ ਕੇ ਆਣਾ ਤੇ ਮੈਂ ਉਹਦਾ ਮੁਕਾਬਲਾ ਕਿਵੇਂ ਕਰਨਾ। ਤੇ ਜਿਸ ਤਰ੍ਹਾਂ ਕਿ ਹੁਣ ਜੰਗ ਦੇ ਹਾਲਾਤ ਸੀ, ਬੜੀ ਪਰੇਸ਼ਾਨੀ ਸੀ ਲੋਕਾਂ ਨੂੰ, ਕਮਜ਼ੋਰ ਦਿਲ ਪਰੇਸ਼ਾਨ ਵੀ ਹੋਏ ਲੋਕ, ਪਰੇਸ਼ਾਨ ਹੋਣਾ ਬਣਦਾ ਵੀ ਸੀ ਕਿਉਂਕਿ ਇੱਕ ਜੰਗ ਦਾ ਮਾਹੌਲ ਸੀ, ਲੇਕਿਨ ਆਪਣੇ ਆਪ ਨੂੰ ਮਜ਼ਬੂਤ ਕਰਨਾ ਚਾਹੀਦਾ ਹਰ ਹਾਲਾਤ ਦੇ ਵਾਸਤੇ।
ਯਾ ਉਹ ਇੱਕ ਬੰਦੇ ਦਾ ਕੌਲ ਹੈ ਨਾ ਕਿ ਉਹ ਕਹਿੰਦਾ ਕਿ ਕੀ ਹੋਇਆ? ਉਹ ਕਹਿੰਦਾ ਕੁਝ ਨਹੀਂ ਹੋਇਆ। ਕਹਿੰਦਾ ਕਿਉਂ ਹੋਇਆ? ਕਹਿੰਦਾ ਕੁਝ ਨਹੀਂ ਹੋਇਆ। ਹਾਂ। ਮਤਲਬ ਕਿ ਕੀ ਹੋਇਆ ਜਾਂ ਕਿਉਂ ਹੋਇਆ, ਇਹਨੂੰ ਤੁਸੀਂ ਛੱਡਣਾ, ਤੁਸੀਂ ਆਪਣੀ ਪਰਸਨੈਲਿਟੀ ਨੂੰ ਡਿਵੈਲਪ ਕਰਨਾ, ਆਪਣੇ ਆਪ ਤੇ ਵਰਕ ਕਰਨਾ, ਜੋ ਕਿ ਪਰਸਨਲ ਡਿਵੈਲਪਮੈਂਟ ਹੈ ਇਹਨਾਂ ਦੀ, ਬਾਈ ਰਣਜੀਤ Singh Dhadrianwale, ਇਹਨਾਂ ਦੀ ਹਰ ਵੀਡੀਓ ਇਹਦੇ ਤੇ ਹੀ ਰਿਲੇਟ ਕਰਦੀ ਹੁੰਦੀ ਹੈ।
ਤੇ ਪਹਿਲੇ
ਉਹ ਇਹਦੇ ਮੁਤਾਬਕ ਹੀ ਦੱਸਦੇ ਨੇ, ਤਾਂ ਕਿ ਉਹ ਕਹਿੰਦੇ ਨੇ ਕਿ ਇਨਫਰਾਦੀ ਤੌਰ ਤੇ ਇੰਡੀਵਿਜੂਅਲ ਪਰਸਨਲ ਡਿਵੈਲਪਮੈਂਟ ਜ਼ਰੂਰੀ ਹੈ।
ਹਾਂਜੀ, ਤੇ ਪਹਿਲੇ ਹਿੱਸੇ ਵੀਡੀਓ ਦੇ ਵਿੱਚ ਉਹਨਾਂ ਨੇ ਜਿਹੜੀ ਗੱਲ ਕੀਤੀ ਕਿ ਆਪਣਾ ਨਜ਼ਰੀਆ ਬਣਾਉਣਾ ਹੈ, ਆਪਣੀ ਸੋਚ ਰੱਖਣੀ ਹੈ। ਤੇ ਜਿਹੜਾ ਧਰਮ ਹੈ, ਇਹਦੇ ਬਾਰੇ ਵੀ ਉਹਨਾਂ ਨੇ ਗੱਲ ਕੀਤੀ ਕਿ ਜਿਹੜਾ ਤੁਸੀਂ ਮੌਲਵੀ ਜਾਂ ਪ੍ਰਚਾਰਕਾਂ ਦੇ ਮਗਰ ਨਹੀਂ ਰੱਖਣਾ, ਕਿੰਨੀ ਦੇਰ ਇਤਮਾਦ ਕਰ ਸਕਦੇ। ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ, ਮੇਰੇ ਲੋਕ ਮੇਰੇ ਤੇ ਗੱਲ ਕਰ ਰਹੇ ਹੁੰਦੇ ਨੇ, ਮੈਨੂੰ ਆਣ ਕੇ ਕਹਿੰਦੇ, "Bhai ਸਾਹਿਬ, ਇਹ ਹੋ ਗਿਆ, ਹੁਣ ਕੀ ਕਰੀਏ, ਹੁਣ ਨਾ ਕਰੀਏ?"
ਕਿਉਂਕਿ ਪੈਨਿਕ ਕਰ ਜਾਂਦੇ ਨੇ।
ਹਾਂ, ਪੈਨਿਕ ਕਰ ਜਾਂਦੇ ਨੇ ਤੇ ਪਰੇਸ਼ਾਨ ਹੋ ਜਾਂਦੇ ਨੇ ਤੇ ਹੁਣ ਮੇਰੇ ਕੋਲ ਮਸ਼ਵਰਾ ਲਈ ਜਾਂਦੇ ਨੇ, ਲੇਕਿਨ ਕੱਲ੍ਹ ਨੂੰ ਮੈਂ ਹੀ ਨਾ ਹੋਵਾਂ, ਫੇਰ ਕਿਹਦੇ ਕੋਲ ਮਸ਼ਵਰਾ ਲੈਣਗੇ? ਇਸ ਲਈ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਕਰੋ, ਕਰੋ, ਤਗੜਾ ਕਰੋ।
ਸਟਰੋਂਗ ਕਰੋ, ਤਗੜਾ
ਤੇ ਬਹੁਤ ਅੱਛਾ ਮੈਸੇਜ ਸੀ ਇਹਨਾਂ ਹਾਲਾਤ ਦੇ ਵਿੱਚ।
ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਦੋਸਤੋ ਸ਼ੇਅਰ ਕੀਤੀ, ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬੜੀ ਪਸੰਦ ਆਈ ਹੋਏਗੀ।
ਮਿਲਦੇ ਹਾਂ ਨਵੀਂ
ਵੀਡੀਓ ਨਾਲ, ਆਪਣਾ ਖਿਆਲ ਰੱਖੋ। ਅੱਲਾ ਨਿਗਹਿਬਾਨ।